Golden golden golden. ਘੈਂਟ ਆ, ਸਪਾਈਸੀ ਆ।
ਇਹ ਫਿੱਕਾ ਲੱਗੂਗਾ ਤੁਹਾਨੂੰ।
ਓ
ਜ਼ਿਆਦਾ।
ਉਹ ਜਿਹੜੀ ਕੰਧ ਤੇ ਫੋਟੋ ਲੱਗੀ ਹੈ ਨਾ, ਉਹ ਵਾਲਾ ਖਾਣਾ ਮੇਰੇ ਪਤੀ ਦੇਵ ਨੇ, ਕੋਰੀਅਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਕਿਵੇਂ ਤੁਸੀਂ ਸਾਰੇ ਗਾਇਸ? ਅੱਜ ਬਹੁਤ ਟਾਈਮ ਬਾਅਦ ਵਲੌਗ ਬਣਾਇਆ, 11:20 ਹੋ ਗਏ ਤੇ ਆਪਾਂ ਰੈਡੀ ਸ਼ੈਡੀ ਹੋ ਗਏ ਨਾ ਤੋਂ ਅੱਜ ਸਿਰ ਧੋਤਾ ਗਾਇਸ। ਅੱਜ ਅਸੀਂ ਜਾਵਾਂਗੇ ਕਿਤੇ। ਮੰਮਾ ਵੀ ਰੈਡੀ ਹੋ ਗਏ, ਪਾਪਾ ਵੀ ਰੈਡੀ ਹੋ ਗਏ, ਸੈਬੂ ਪੜ੍ਹੀ ਜਾਂਦਾ। ਗਾਇਸ, ਮੈਂ ਪੜ੍ਹ ਕੇ ਉਹ ਵੀ ਵਿਹਲੀ ਵੀ ਹੋ ਗਈ।
ਪੈਨ ਦਾ ਹੀ ਗੁੰਨੂ ਬਲਿਊ।
ਦੇ ਦਿੰਦੇ ਆ।
ਗਾਇਸ, ਅੱਜ ਆਪਾਂ ਪਿਆਜ਼ ਦੇ ਪਰੌਂਠੇ ਬਣਾਏ ਆ ਵੀ, ਪਿਆਜ਼ ਦੇ ਲੱਛੇ ਪਰੌਂਠੇ। ਪਿਆਜ਼ ਪਰ ਬਾਹਰ ਨਿਕਲ ਜਾਂਦਾ, ਪਰ ਖਾਣ ਚ ਬਹੁਤ ਯੰਮੀ ਹੁੰਦਾ। ਮੇਰੇ ਘਰ ਵਾਲਾ ਖਾ ਰਿਹਾ। ਬਣ ਗਿਆ। ਦੀ ਪਲੇਟ, ਤੁਹਾਡੀ ਪਲੇਟ
ਉੱਥੇ ਪਈ ਆ।
ਲੈ ਜਾਓ। ਲੋ ਗਾਇਸ, ਆਪਾਂ ਨੇ ਬਣਾ ਲਏ ਸਾਰੇ ਪਰੌਂਠੇ। ਆਪਾਂ ਹੁਣ ਲੱਗੇ ਆ ਖਾਣ। ਰਾਇਤਾ ਨਾਲ ਪਿਆਜ਼ ਵਾਲਾ ਪਰੌਂਠਾ ਤੇ ਨਾਲ ਹੈਗਾ ਮਿਰਚ ਦਾ ਅਚਾਰ। ਇਹ ਮੇਰੇ ਪਰੌਂਠੇ, ਇਹ ਜਨਾਬ ਜੀ ਦੇ ਪਰੌਂਠੇ। ਕਿਵੇਂ ਬਣਿਆ? ਟੇਸਟੀ? ਇੱਕ ਹੋਰ ਖਾਓਗੇ? ਹਾਂ, thank you, thank you, thank you. ਭੱਜ ਕੇ ਜਾਓ, ਦੁੱਧ ਲਿਆ ਦਿਓ, ਗੱਡੀ ਤੁਹਾਡੀ ਉਦੋਂ ਨੂੰ ਗਰਮ ਹੋ ਜਾਊਗੀ। ਸਾਰੇ ਜਮਾਂ ਜਾਣੇ ਕੱਪੜੇ ਤਹਿ ਲਾਓ। ਬੱਚੇ ਕੰਮ ਕਰਦੇ ਹੁੰਦੇ ਉਹਦੇ। ਗੁੰਨੂ ਦੀਦੀ ਕਿੱਡੀ ਸਿਆਣੀ। ਪ੍ਰੈਸ ਵਾਲੇ ਅੱਡ ਕੱਢ ਦਿਓ ਤੇ ਸ਼ਾਬਾਸ਼ ਏ। ਸਾਡੇ ਬੱਚੇ ਸਾਰੇ ਕੰਮ ਕਰ ਲੈਂਦੇ ਆ, ਸਾਡੇ ਬੱਚੇ ਬਹੁਤ ਸਿਆਣੇ ਆ ਬਾਈ। ਮੇਰੇ ਪਤੀ ਦੇਵ ਜੀ ਦੁੱਧ ਲੈ ਕੇ ਆਏ। ਰਿੰਕੀ, ਦੁੱਧ ਵਾਲਾ ਪਤੀਲਾ ਧੋਣ ਵਾਲਾ। ਲੋ ਗਾਇਸ, ਆਪਾਂ ਖਲਾਰਾ ਚੱਕ ਕੇ ਰੈਡੀ ਹੋ ਗਏ ਆ। ਦੇਖ, ਆਏ ਬੈਠੀ ਆ। ਮੂੰਹ 'ਚ ਕੀ ਪਾਇਆ? ਇਹ ਕੀ ਕਰਨੇ ਆ? ਲੇਜ਼। ਉਹਨੇ ਲੇਜ਼ ਚੱਕਿਆ ਨਹੀਂ ਆਏ ਲੱਕਿਆ, ਨਾਲ ਲੈ ਕੇ ਜਾਣੇ ਆ। ਰੈਡੀ ਸ਼ੈਡੀ ਹੋ ਗਿਆ ਗਾਇਸ। ਅੱਜ ਹੈਗੀ ਵਿਸਾਖੀ, ਸਾਡੇ ਸਾਰਿਆਂ ਵੱਲੋਂ ਤੁਹਾਨੂੰ happy Vaisakhi, Happy Vaisakhi.
Happy Vaisakhi. Happy Vaisakhi.
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ। ਤੇ ਆਪਾਂ ਵੀ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਿਸਾਖੀ ਤੇ। ਤੇ ਫਿਰ ਤੁਹਾਨੂੰ ਮਿਲਦੇ ਆ। ਜਨਾਬ ਜੀ ਆਉਂਦੇ ਆ, ਜਨਾਬ ਜੀ ਗਏ ਆ ਕਟਿੰਗ ਕਰਾਉਣ, ਫਿਰ ਮਿਲਦੇ ਆ, ਫਿਰ ਚੱਲਦੇ ਆ ਆਪਾਂ, ਮਿਲਦੇ ਆ। ਲੇਟ ਬਹੁਤ ਹੋ ਗਿਆ, ਟਾਈਮ ਹੋ ਗਿਆ 12 ਵਜੇ, 12:15 ਹੋ ਗਏ ਪੂਰੇ।
Yes.
ਇੰਨੀ ਲੇਟ ਅਸੀਂ ਪਹਿਲੀ ਪਹਿਲੀ ਵਾਰ ਚੱਲੇ ਆ। ਧੁੱਪੇ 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 ਜਾਣਾ ਨਹੀਂ ਜਾਣਾ, ਘਰੇ ਰਹਿਣਾ ਜਾਣਾ।
ਜਾਣਾ। ਧੁੱਪ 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 ਨਹੀਂ ਹੋ ਗਈ।
ਧੁੱਪ ਨਹੀਂ ਹੋਊਗੀ ਗੱਡੀ 'ਚ? ਕਿਹੜੀ ਧੁੱਪ ਆ? ਘਰੇ ਵੀ ਏਸੀ ਛੱਡ ਕੇ ਬੈਠੇ ਹੋ, ਗੱਡੀ 'ਚ ਵੀ ਏਸੀ ਛੱਡ ਕੇ ਬੈਠਣਾ ਹਨਾ ਵੀ। ਕੱਲ ਕੌਣ ਪੁੱਛਦਾ ਸੀ ਵਲੌਗ ਨਹੀਂ ਪਾਇਆ?
ਮੇਰੀ ਫਰੈਂਡ ਗੱਬੂ ਕ੍ਰਿਤਿਕਾ
ਕਹਿੰਦੇ ਵਲੌਗ ਕਿਉਂ ਨਹੀਂ ਪਾਇਆ? ਵਲੌਗ ਹੁਣ ਘਰੇ ਹੁੰਨੇ ਆ, ਫਿਰ ਜ਼ਿਆਦਾ ਕੁਝ ਹੁੰਦਾ ਨਹੀਂ, ਇਸ ਕਰਕੇ ਜ਼ਿਆਦਾ ਨਹੀਂ ਬਣਾ ਪਾਉਂਦੇ। ਬਣਾਇਆ ਕਰਾਂਗੇ ਜਦੋਂ ਬਾਹਰ ਜਾਇਆ ਕਰਾਂਗੇ, ਘਰ ਦਾ ਵੀ ਬਣਾ ਲਿਆ ਕਰਾਂਗੇ ਕਦੇ ਕਦੇ। ਫਿਰ ਮੇਰੇ ਜਨਾਬ ਜੀ ਕਹਿ ਦਿੰਦੇ ਆ ਉਹੀ ਕੁਛ ਕੀ ਦਿਖਾਈ ਜਾਣਾ, ਉਹੀ ਕੁਛ ਰੋਜ਼ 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 ਰੋਜ਼। ਇਸ ਕਰਕੇ ਵਲੌਗ ਲੇਟ ਹੋ ਜਾਂਦੇ ਆ। shorts ਆਉਂਦੇ ਰਹਿੰਦੇ ਆ ਆਪਣੇ, shorts ਦੇਖਦੇ ਰਿਹਾ ਕਰੋ, ਇੰਜੋਏ ਕਰਦੇ ਰਿਹਾ ਕਰੋ। ਜੇ ਤੁਹਾਨੂੰ daily vlog ਚਾਹੀਦੇ ਆ ਤਾਂ ਵੀ ਕਮੈਂਟ ਕਰਿਆ ਕਰੋ, ਫਿਰ ਆਪਾਂ ਤੁਹਾਡੀ ਫਰਮਾਇਸ਼ ਤੇ ਡੇਲੀ ਲੈ ਕੇ ਆਇਆ ਕਰਾਂਗੇ। ਓਕੇ ਗਾਇਸ, ਚੱਲੇ ਆ ਗਾਇਸ। ਦੇਖੋ ਧੁੱਪ ਕਿੰਨੀ ਤੇਜ਼ ਆ। ਟਾਈਮ ਦਿਖਾਵਾਂ, ਦੁਪਹਿਰ ਦੇ ਵੱਜ ਗਏ 1। ਗੱਡੀ ਲਾਈ ਬੈਠੇ ਇੱਥੇ। ਚਲੇ, ਟਾਈਮ ਕਿੰਨਾ ਹੋ ਗਿਆ? ਸਭ ਸੋ ਗਿਆ ਸੁਸਤੀ ਟਾਈਮ। ਗੁੰਨੂ ਪਾਣੀ ਲੈ ਆਈ ਸੀ?
ਹਾਂਜੀ।
ਚਲੋ ਹੁਣ ਚੱਲਦੇ ਆ ਗਾਇਸ। ਪਹਿਲੀ ਵਾਰ ਚੱਲੇ ਹਾਂ ਨਹੀਂ ਦੁਪਹਿਰੇ ਦੁਪਹਿਰੇ।
ਹੋਰ ਬਾਹਲੇ ਧੁੱਪੇ ਚੱਲੇ ਅੱਜ ਆਪਾਂ।
ਤੂੰ ਕਿਹੜਾ ਧੁੱਪੇ ਜਾਣਾ, ਤੂੰ ਤਾਂ ਏਸੀ 'ਚ ਜਾਣਾ।
ਕੱਲ ਪੜਾਂਗੇ।
ਟੈਂਕੀ ਚੱਕ ਲਿਆ?
ਕੱਲ ਪੜਾਂਗੇ। ਗਾਇਸ, ਅਸੀਂ ਸੁਬਹ ਸੁਬਹ ਕੰਮ ਨਿਬੇੜ ਲਏ।
ਓ
ਮੇਰੇ ਬਸ ਥੋੜੇ ਜਿਹੇ ਸਟੈਪ ਹੈਗੇ, ਮੇਰੇ ਸਾਰਾ ਹੋ ਗਿਆ।
ਦੇਖਦੇ ਆ, ਚਲੋ ਆ ਕੇ ਦੇਖਾਂਗੇ।
ਉਹਨਾਂ ਨੇ ਮੈਨੂੰ ਵੀ ਸੀਗੇ, ਮੈਂ ਤਾਂ ਉਹ ਵੀ ਦਿੱਤੇ ਆ ਯਾਰ।
ਯੋ ਯੋ ਹਨੀ ਸਿੰਘ, ਇੱਕ ਵਾਰੀ ਤਾਂ ਕਰ ਦੇ,
ਮੰਮੀ ਨੇ ਧੁੱਪ ਲੱਗੀ ਹੁੰਦੀ ਸੀਗੀ, ਆਹ ਪਾ ਲੈਣਾ।
ਪਾਰੀ ਤਾਂ ਕਰ ਦੇ ਫਿਰ ਇੱਕ। ਕਿਉਂ, ਤੂੰ ਅੱਜ ਰੀਲ ਦੇਖੀ ਸੀਗੀ ਪਾਰੀ ਵਾਲੀ? ਸਭ ਨੂੰ ਸੰਗ ਆ ਜਾਂਦੀ ਹੈ ਬਾਅਦ ਚ।
ਖਾਣਾ ਕਿੱਥੇ ਲੱਗਣਾ ਨੇ ਜੀ ਦੋ ਚਮਚ ਚੀਨੀ ਦੇ
ਆ ਸੜਕ ਤੇ ਦੇਖੋ ਗਾਇਸ, ਪਹਿਲਾਂ ਹਰੇ ਹਰੇ ਦਰਖਤ ਹੁੰਦੇ ਸੀ ਨਾ, ਹੁਣ ਘਟ ਗਈ ਇਹਦੀ ਛਾਂ ਕਿਉਂਕਿ ਦਰਖਤ ਸੁੱਕ ਗਏ ਨੇਰੀ ਨਾਲ। ਹੁਣ ਵੈਸੇ ਵੀ ਪੱਤਝੜ ਆਈ ਸੀ, ਦੇਖੋ ਸਾਰੇ ਪੱਤੇ ਝੜੇ ਪਏ ਆ।
ਕੀ ਚਾਹੀਦਾ? ਮੰਮਾ, ਅੱਜ ਪਾਰਕ ਜਾ ਕੇ ਫੇਰ ਭੱਜਾਂਗੇ।
ਹੌਲੀ ਹੌਲੀ ਨਵੇਂ ਫੁੱਟਣਗੇ, ਫਿਰ ਹਰੇ ਬਾਈ ਹਰੇ ਬਾਈ ਹੋ ਜਾਊ। ਹਾਂਜੀ,
ਅੱਜ ਪਾਰਕ ਜਾ ਕੇ ਫੇਰ 10 ਗੇੜੇ ਕੱਢਾਂਗੇ।
ਕਿਉਂ ਜੀ, ਕਾਹਦੇ ਵਾਸਤੇ ਜੀ?
ਬੀਚ ਢਿੱਡ
ਐਨਕ ਜੀ ਤੁਹਾਡੀ ਟੁੱਟ ਜੂਗੀ, ਮਹਿੰਗੀ ਐਨਕ ਪਾਪਾ ਦੀ।
ਏਦਾਂ ਮੈਂ ਦੱਸਾਂ ਕੀ ਕਰੂੰਗਾ? ਖਾ ਪੀ ਕੇ ਢਿੱਡ ਕੱਢਦਾ।
ਆ ਦੇਖੋ ਜੰਗਲ ਵਾਲੀ ਫੀਲਿੰਗ ਆਉਂਦੀ ਹੈ ਨਾ, ਯੈਲੋ ਯੈਲੋ ਹੋਏ ਪਏ ਆ ਉੱਪਰੋਂ ਪੇੜ, ਸਾਰੇ ਪੱਤੇ ਝੜ ਗਏ ਵਿਚਾਰਿਆਂ ਦੇ ਹਨੇਰੀ ਨਾਲ। ਤੇ ਟੈਂਪਰੇਚਰ ਨੇ ਤਾਂ ਫੱਟੇ ਚੱਕ ਹੀ ਦੇਣੇ ਆ ਜਦੋਂ ਦਰਖਤ ਨਹੀਂ ਰਹਿਣਗੇ ਤਾਂ। ਕਿੰਨਾ ਟੈਂਪਰੇਚਰ ਅੱਜ?
ਜੱਚੂਗੀ।
38 ਆ ਗਾਇਸ ਸਾਡੇ ਬਠਿੰਡੇ ਦਾ ਟੈਂਪਰੇਚਰ ਅੱਜ ਦਾ। ਥੋੜਾ ਜਿਹਾ ਅੱਜ ਸਹੀ ਹੈ, ਨਹੀਂ ਤਾਂ 40, 42, 43।
ਜਮਾ ਮੈਨੂੰ ਗਾਇਸ ਦੱਸੋ, ਮੈਨੂੰ ਜੱਚਦੀ ਹੈ? ਸੂਟ ਇੰਨਾ ਸੋਹਣਾ ਨਹੀਂ ਪਾਇਆ।
ਲੈ ਦੱਸ ਖਾਂ, ਸੂਟ ਨਾਲ ਐਨਕ ਦਾ ਕੀ ਕੰਮ?
ਚਾਚੀ ਦੀ ਐ ਸੋਹਣੀ ਲੱਗ ਰਹੀ ਹੈ।
ਪਿੱਛੇ ਹੋ ਕੇ ਬੈਠ।
ਮਿੱਡੀਆਂ ਨਹੀਂ ਕੀਤੀਆਂ ਦੇ ਦੇ ਤਾਂ ਕਰਕੇ ਰਹਿਣ ਦੇ, ਮੈਨੂੰ ਚੱਕਰ ਆਉਣ ਲੱਗ ਗਿਆ ਐਨਕ ਲਾ ਕੇ।
ਗੁੰਨੂ ਨੂੰ ਚੱਕਰ ਆਉਣ ਲੱਗ ਗਏ ਐਨਕ ਲਾ ਕੇ ਗਾਇਸ। ਤੁਹਾਨੂੰ ਆਉਂਦੇ ਐਨਕ ਲਾ ਕੇ ਚੱਕਰ ਹੈ?
ਯੈਲੋ ਯੈਲੋ ਚਿਪਸ ਖਾ ਲੈਂਦੇ ਚਿਪਸ। ਹਾਂ,
ਨਹੀਂ ਆਉਂਦੇ ਨਾ। ਗੁੰਨੂ ਨੂੰ ਆ ਰਹੇ ਆ ਚੱਕਰ, ਉਹ ਵੀ ਐਨਕ ਲਾ ਕੇ।
ਖਾਣ ਨੂੰ ਗਿਆ ਖਾ ਲਾ।
ਨਹਿਰ ਆ ਗਈ ਨਹਿਰ, ਉਹ ਤਾਂ ਫੁੱਲ ਭਰੀ ਪਈ ਆ।
ਆਏ
ਕਹਿੰਦੇ ਪਾਣੀ ਹੈ ਨਹੀਂਗਾ, ਬੰਦੀ ਚੱਲਦੀ ਆ, ਇੱਕ ਟਾਈਮ ਪਾਣੀ ਦਿੰਦੇ ਆ ਸਾਡੇ ਬਠਿੰਡੇ ਵਾਲੇ।
ਹਾਂ,
ਸਭ ਵਿੱਚ ਤਾਂ ਫੁੱਲ ਪਾਣੀ ਆ, ਉਹਦੇ ਤਾਂ ਖਾਲੀ ਸੀਗੀ।
ਛਾਲ ਮਾਰ ਦਿੰਦਾ ਹੈ। ਉਧਰ ਖਾਲੀ ਸੀ। ਆ ਦੇਖੋ, ਇੱਧਰ ਵੀ ਭਰਿਆ ਪਿਆ ਉੱਤੇ ਤੱਕ। ਛਾਲ ਮਾਰ ਦਿੰਨੇ ਆ।
ਹੈ ਅੱਧਾ ਗਾ, ਪਰ ਫਿਰ ਵੀ ਹੈਗਾ ਗਾ।
ਲਾਈਏ ਕੋਨੂੰ ਉਹਦੇ ਬੰਦੇ ਨਹੀਂ ਆਉਂਦੇ, ਬੰਦੇ ਨਹੀਂ ਆਉਂਦੇ ਗਾਇਜ਼।
ਨਹਾਉਂਦੇ ਆ ਇੱਥੇ, ਗਰਮੀ 'ਚ ਨਹਾਉਣ ਆਉਂਦੇ ਆ।
ਕਿਉਂ?
ਤੁਸੀਂ ਨਹਾਉਣਾ ਤਾਂ ਗੱਲ ਕਰੋ।
ਅਸੀਂ ਸ਼ਾਵਰ ਦੇ ਥੱਲੇ ਨਾਨੇ, ਸ਼ਾਵਰ ਦੇ ਥੱਲੇ। ਇਹਨੇ ਮੰਮਾ ਖੋਲਿਆ ਨਹੀਂ।
ਲੋ ਗਾਇਸ, ਸਾਡਾ ਫਸਟ ਸਟਾਪ ਨਥਾਣੇ ਪਹੁੰਚ ਗਏ ਅਸੀਂ। ਜਨਾਬ ਜੀ ਗਏ ਆ ਸਾਹਮਣੇ ਸਵੀਟ ਸ਼ਾਪ ਤੇ ਲੱਡੂਆਂ ਦਾ ਡੱਬਾ ਲੈਣ। ਇਹਨਾਂ ਨੇ ਖੋਲ੍ਹ ਲਿਆ ਆਪਦੇ ਆਪਦੇ ਪੈਕੇਟ। ਭੁੱਖ ਲੱਗ ਵੀ ਆਈ ਸੀਗੀ, ਹਜੇ ਤਾਂ 5 ਮਿੰਟ ਹੀ ਨਹੀਂ ਹੋਏ ਚੱਲਿਆਂ ਨੂੰ।
ਮੈਂ ਦੱਸੋ, ਗੁੰਨੂ ਦੇ ਜ਼ਿਆਦਾ ਕਿ ਮੇਰੇ ਜ਼ਿਆਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਦੇਖਾਂਗੇ।
ਦੱਸ ਦਿਓ ਭਾਈ ਸਾਬੂ ਨੂੰ ਕਮੈਂਟ ਕਰਕੇ।
ਅਸੀਂ ਬੋਲਾਂਗੇ ਕਿਹਦੇ ਜ਼ਿਆਦਾ ਸੀਗੇ ਫਿਰ। ਯੈਸ, ਉਹ ਦੱਸਿਓ ਕਿਹਦੇ ਜ਼ਿਆਦਾ ਹੈ? ਨਹੀਂ ਹੈ।
ਇੱਕ ਕੋਲੇ ਚਿਪਸ ਦਾ ਪੈਕੇਟ ਆ ਗਾਇਜ਼, ਇੱਕ ਕੋਲੇ ਪੌਪਕੌਰਨ ਦਾ। ਹੁਣ ਤੁਸੀਂ ਗੈਸ ਕਰਕੇ ਦੱਸ ਦਿਓ।
ਬਿੰਗੋ ਤੇ ਪੌਪਕੌਰਨ।
ਠੀਕ ਹੈ, ਬਿੰਗੋ ਤੇ ਪੌਪਕੌਰਨ। ਆ ਗਏ ਜਨਾਬ ਜੀ, ਉਹ ਗਏ ਸਾਬੂ ਨੂੰ ਫੜਾਉਣਗੇ। ਸਾਬੂ ਨੱਪੀ ਨਾ ਡੱਬੇ
ਆ
ਜਾਣਾ। ਉਹ ਜਿਹੜਾ ਬਲੈਕ ਸ਼ਰਟ ਵਾਲਾ ਮੁੰਡਾ ਖੜਾ ਨਾ, ਜਿੱਥੋਂ ਤੁਸੀਂ ਆਏ ਹੋ, ਕਹਿੰਦੇ ਗੁਲਾਬ ਸਿੱਧੂ ਖੜਾ। ਤੇਰੀ ਕੁੜੀ ਕਹਿੰਦੀ ਜਮਾ ਗੁਲਾਬ ਸਿੱਧੂ ਵਰਗਾ, ਸਿਰਾ ਹੀ ਲਾ ਦਿੰਦੀ ਆ। ਆ ਦੇ, ਖੜ ਜਾ ਖੜ ਜਾ ਖੜ ਜਾ। ਕਣਕਾਂ ਦੇਖੋ ਪੂਰੀਆਂ ਪੱਕੀਆਂ ਪਈਆਂ। ਅੱਜ ਦੇ ਦਿਨ ਲੋਕੀ ਵੱਢਣ ਲੱਗ ਜਾਂਦੇ ਆ ਕਣਕਾਂ, ਪਰ ਹਜੇ ਕੋਈ ਨਹੀਂ ਮਿਲਿਆ ਸਾਨੂੰ।
ਇਹ ਮੈਨੂੰ ਦੇ ਦੇ, ਮੈਂ ਇਹ ਕਿੰਨੇ ਹਰੇ
ਵੈਸੇ ਲੱਗਿਆ ਇਸ ਵਾਰ ਸ਼ਾਇਦ ਕੋਈ ਲੇਟ ਵੀ ਲੱਗਦਾਗਾ, ਬਟ ਕਹਾਵਤ ਆ ਇਹ ਕਿ ਤੇਰਾ ਵਿਸਾਖੀ ਵਾਲੇ ਦਿਨ ਲੋਕ ਕਣਕਾਂ ਵੱਢਣ ਲੱਗ ਜਾਂਦੇ ਆ।
ਛੋਟੇ ਬੱਚਾ ਐਕਟਿਵਾ ਚਲਾਈ ਜਾਂਦਾ।
ਦੋਨੋਂ ਸਾਈਡ ਗੋਲਡਨ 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 ਸੋਨਾ ਵਿਛਿਆ ਪਿਆ Punjab ਦੀ ਧਰਤੀ ਤੇ। ਗੁੰਨੂ ਚੱਕ ਲਾ।
ਹਾਂ, ਫੋਨ ਕਰੋ।
ਯੈਸ,
ਇਸ ਨੂੰ ਕਰੋ ਬਾਬਾ।
ਚੱਕਣਾ ਸਾਬੂ ਨੇ ਚੱਕਣਾ ਸੜਕ ਤੋਂ ਸੋਨਾ।
ਹੂੰ
ਇਹ ਕਿੰਨੀਆਂ ਗੱਡੀਆਂ ਆਈਆਂ ਦੇਖੋ ਅੱਜ, ਭੀੜ ਹੀ ਭੀੜ।
ਹਾਏ, ਇੰਨੀ ਭੀੜ ਹੋ ਗਈ ਅੱਜ।
ਪੁਲਿਸ ਵਾਲੇ ਜੀ ਵੀ ਲੱਗੇ ਹੋਏ ਆ ਡਿਊਟੀ ਤੇ। ਉਹ ਚੱਕ ਡੰਡਾ ਮਾਰੇ ਓਏ, ਉਹ ਭੱਜ ਗਏ।
ਮੈਂ ਬਾਹਰੋਂ ਮੱਥਾ ਟੇਕ ਲਿਆ ਸੀਗਾ ਮੈਂ ਉੱਧਰ।
ਆ ਗਏ ਗਾਈਜ਼, ਆਪਾਂ ਮੱਥਾ ਟੇਕ ਆਏ। ਦੇਖੋ ਅੱਜ ਇੱਧਰ ਵੀ ਲਾਈਨਾਂ ਲੱਗੀਆਂ ਹੋਈਆਂ। ਹਾਂ, ਉਹ ਗੁੰਨੂ ਤੇ ਸੈਬੂ ਪ੍ਰਸ਼ਾਦ ਲੈਣ ਗੜ ਗਏ ਰਾਹ 'ਚ ਹੀ। ਲੈ ਆ ਜਾਂਦਾ ਲੱਡੂ, ਖਾ ਲਾ। ਕਿਉਂ? ਉਹ ਸੀ ਕੋਈ ਨਾ, ਬੱਚੇ ਨੇ ਲੈ ਲੈ ਕੋਈ। ਅੰਕਲ ਕਹਿੰਦਾ ਭਾਈ ਤੁਸੀਂ ਵੀ ਲੈ ਆਉਂਦੇ। ਅੱਜ ਵਿਸਾਖੀ ਕਰਕੇ ਪੂਰੀ ਭੀੜ ਆ ਇੱਥੇ, ਨਹੀਂ ਤਾਂ ਸਾਰਾ ਖਾਲੀ ਖਾਲੀ ਹੁੰਦਾ। ਵੈਸੇ ਵੀ ਅਸੀਂ ਬਹੁਤ ਲੇਟ ਆ, ਇਸ ਟਾਈਮ ਨੂੰ ਤਾਂ ਕੋਈ ਵੀ ਨਹੀਂ ਹੁੰਦਾ ਇੱਥੇ। ਆ ਮੈਨੂੰ ਫੜਾ ਦੇ ਖਾਣਾ।
ਚੱਲ ਸਰੋਵਰ ਚਲੀਏ।
ਚਲੋ।
ਧਿਆਨ ਫੜ। ਮੋਬਾਈਲ ਧਿਆਨ ਨਾਲ।
ਉਹ ਦੇਖੋ ਟਰੈਕਟਰ ਰੱਖੇ ਹੋਏ ਉੱਥੇ। ਚਲੋ।
ਕੁਛ ਲਵਾਂਗੇ।
ਇੱਥੋਂ mela ਸ਼ੁਰੂ ਆ। ਇਹਦਾ ਹੱਥ ਫੜ ਕੇ ਰੱਖੀ। ਟਰੈਕਟਰ ਸੇਲ 20-20 ਰੁਪਏ। ਤੁਸੀਂ ਫੋਨ ਕੀਤਾ ਸੀ?
ਦੇਖਣਾ ਜੀਵਨ ਦਾ ਸੀਗਾ।
ਨਹੀਂ ਜਾਂਦੇ ਸਾਰੇ, ਸਾਰੇ ਨਹੀਂ ਜਾਂਦੇ,
ਅੱਛਾ ਚਲੋ, ਆਹ ਦੇਖੋ ਪਏ ਹੋ ਹੁਣ।
ਸਾਰੇ ਨਹੀਂ ਜਾਂਦੇ ਮੰਮਾ।
ਦੇਖਾਂਗਾ ਅੱਗੋਂ ਉੱਥੋਂ ਮੁੜੇ ਆਉਂਦੇ ਆ।
ਆ ਜਾਓ।
ਮੰਮਾ ਆ ਦੋ ਦਿਓ ਬਈ।
ਕੀ ਲੈਣਾ? ਬਸ ਆਹ ਰਿੰਗ ਚੱਕਣੀ ਹੁੰਦੀ ਆ ਨੇ ਤਾਂ।
ਕਿਹੜੇ ਸਿੰਗਰ ਦਾ?
ਬੈਡਮਿੰਟਨ ਲੈ ਲਈਏ।
ਢਿੱਲੀਆਂ ਜੀਆਂ ਵੀ ਆ। ਕਿੰਨੇ ਦਾ ਇਹ? 100 ਰੁਪਏ ਦਾ ਦੇ ਦੋ। ਵੈਸੇ ਪਰ ਗੱਡੀਆਂ ਅੱਜ ਹੋ ਦੂਰ ਹੀ ਲਵਾਤੀਆਂ ਉਹਨਾਂ ਨੇ। ਤੁਰ ਕੇ ਆਏ ਆ ਸਾਰੀ ਗਲੀ, ਧੁੱਪੇ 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 ਘੁੰਮ ਲਏ। ਜਵਾਕ ਹੋ ਜਾਂਦੇ ਭੱਜੇ। ਥੱਕ ਗਏ?
ਭੱਜੇ ਜਾਂਦੇ ਆ।
ਥੱਕ ਗਏ? ਬਾਏ। ਸੈਬੂ ਕਿੱਥੇ ਆ? ਉਹ ਗੱਡੀ ਆਈ ਜਾਂਦੀ ਆ। ਸੈਬੂ ਇੱਥੇ ਪਹੁੰਚ ਗਿਆ ਸੀ। ਇਹ ਮੇਰੇ ਘਰ ਵਾਲਾ ਲੈ ਕੇ ਆਇਆ ਸਾਨੂੰ ਧੁੱਪੇ ਧੁੱਪੇ। ਮਠਿਆਈਆਂ ਵੀ ਮਿਲਦੀਆਂ ਆਈਆਂ ਗਾਇਸ, ਮਠਿਆਈਆਂ, ਪਕੌੜੇ ਵੀ ਨਿਕਲ ਰਹੇ ਆ।
ਆਹ ਵਾਲੇ ਸਰੋਵਰ ਚ ਗੁੰਨੂ ਡਿੱਗੀ ਸੀਗੀ। ਅੱਜ ਇੱਥੇ ਜਵਾਕ ਨਹਾ ਰਹੇ ਆ, ਉਹ ਦੇਖੋ ਉਹਨਾਂ ਨੂੰ ਸਵਿਮਿੰਗ ਆਉਂਦੀ ਆ।
ਨਾ ਕਿਉਂ ਰਹੇ ਅੱਜ?
ਅਗਲਿਆਂ ਦੀ ਮਰਜ਼ੀ। ਚਲ ਆ ਜਾ ਸਾਹਿਬ, ਸਾਹਿਬ ਦਾ ਵੀ ਜੀ ਕਰਦਾ, ਆ ਜਾ। ਲੋ ਗਾਇਸ, ਗੱਡੀ ਚ ਪਹੁੰਚ ਗਏ, ਇੰਨੀ ਦੂਰ ਗੱਡੀ ਲਾਈ ਸੀ ਥਾਣੇ ਦੇ ਅੰਦਰ। ਕੀ ਹੋ ਗਿਆ?
ਅੰਦਰ।
ਮੱਚ ਗਏ?
ਕੁੱਟ ਕੁੱਟ ਕੇ ਮੈਂ ਕਿਹਾ ਉਹ ਬੈਠਾ ਅੰਦਰ।
ਅੱਛਾ ਓਏ, ਆ ਲਿਆਇਆ ਗਾ ਮੇਲੇ ਚੋਂ ਖਰੀਦ ਕੇ।
ਕੌਣ ਬੈਠਾ ਅੰਦਰ ਮੰਮਾ?
ਰੁਮਾਲ ਲਾ ਦੇ, ਗਰਮੀ ਕਿੰਨੀ ਹੈ।
ਏਸੀ ਛੱਡਿਆ।
ਥੱਲੇ ਨੂੰ ਕਰਕੇ ਲਾਈ, ਵਾਲ ਜੇ ਨਾ ਖੜੇ ਕਰ ਲਈ,
ਲੈ ਵੀ ਤਾਂ ਪਤਾ ਪਸੀਨਾ ਚੜ ਗਿਆ।
ਉੱਪਰ ਨੂੰ ਕਰ ਲੋ ਏਸੀ।
ਗਾਇਸ, ਮੇਰਾ ਹਾਰ
ਖਰਾਬ ਨਾ ਕਰ ਲਈ ਉਹਨੂੰ, ਉਲਝਾਉਣ ਨਾ ਲਈ।
ਚੂੜਾ ਪਾਲਾ ਚੂੜਾ।
ਮੈਨੂੰ ਕਹਿੰਦੇ ਕਿਹੋ ਜਿਹੇ ਮੂੰਹ ਇਹਨਾਂ ਦੇ। ਗਾਈਜ਼, ਉਹ ਪੁਲਿਸ ਵਾਲੇ ਬਾਹਰ ਬੈਠੇ ਸੀ ਨਾ, ਉਹਨਾਂ ਨੇ ਮੁੰਡਿਆਂ ਨੂੰ ਬਹੁਤ ਕੁੱਟਿਆ ਡਾਂਗਾਂ ਨਾਲ, ਇਹ ਦੋਨੋਂ ਡਰ ਗਏ।
ਮੈਨੂੰ ਤੇ
ਵੀਡੀਓ 'ਚ ਵੀ ਆਇਆ ਹੋਣਾ ਪਹਿਲਾਂ, ਤੁਸੀਂ ਦੇਖਿਆ ਹੋਣਾ, ਪਤਾ ਨਹੀਂ ਕੋਈ ਗਲਤੀ ਗੁਲਤੀ ਕੀਤੀ ਜਾਂ ਉਹੀ ਕੁੱਟੀ ਜਾਂਦੇ, ਆਪਾਂ ਨੂੰ ਕੁਝ ਨਹੀਂ ਪਤਾ। ਤੇ ਹੁਣ ਗੁੰਨੂ ਕਹਿੰਦੀ ਕਿਹੋ ਜਿਹੇ ਮੂੰਹ ਇਹਨਾਂ ਪੁਲਿਸ ਵਾਲਿਆਂ ਦੇ।
ਮੰਡੀਰ ਨੂੰ ਕੁੱਟਦੀ ਆ।
ਔਰ
ਮੰਡੀਰ ਨੂੰ ਕੁੱਟਦੇ ਆ, ਐਵੇਂ ਤੁਰੇ ਫਿਰਨਾ ਵਿਹਲੇ ਮੇਲਿਆਂ 'ਚ ਬਿਨਾਂ ਕਿਸੇ ਵਜ੍ਹਾ ਤੋਂ ਲੋਕਾਂ ਨੂੰ ਤੰਗ ਕਰਨਾ,
ਹਾਂ
ਫਿਰ ਪੈ ਜਾਂਦੇ ਡੰਡੇ।
ਮੋਬਾਈਲ ਖੋਲਿਆ ਉਹਦਾ ਮੁੰਡੇ ਦਾ ਵਿਚਾਰੇ ਦਾ।
ਉਹ ਦੇਖੋ ਈਗਲ ਬਣਿਆ ਹੋਇਆ ਉੱਪਰ ਟੈਂਕੀ ਤੇ।
ਬਾਹਰ ਖੜੇ ਤਾਂ ਸੀਗੇ ਦੋਵੇਂ ਕੁੱਟ।
ਦੇਖੋ ਬੱਦਲ ਕਿੰਨੇ ਸੋਹਣੇ ਆ ਰਹੇ ਉੱਪਰ, ਬੱਦਲ ਦੇਖੋ ਕਿੰਨੇ ਸੋਹਣੇ ਆ ਰਹੇ ਗਾਇਸ। ਬੱਦਲ ਖੋਲਿਆ ਹੋਣਾ ਬਸ, ਰੱਬ ਹੀ ਜਾਣੇ ਜਾਂ ਪੁਲਿਸ ਵਾਲੇ ਜਾਣਨ।
ਗਾਇਸ, ਗਾਇਸ, ਮੇਰਾ ਚੂੜਾ
ਪੈਸੇ ਬਣਾ ਲਾ।
ਸੈਬੂ ਨੇ ਪਾਇਆ ਚੂੜਾ, ਚੂੜਾ ਦਿਖਾ ਕਿੰਨੇ ਕਿੰਨੇ ਕਲਰ ਆ, ਪਾ ਕੇ ਦਿਖਾ ਬਾਂਹ 'ਚ।
ਤਿੰਨ ਕਲਰ
ਚੂੜਾ ਖਰੀਦ ਕੇ ਲਿਆਇਆ ਸੈਬੂ ਮੇਲੇ 'ਚ। ਗੁੰਨੂ ਨੇ ਕੀ ਖਰੀਦਿਆ?
ਬੈਡਮਿੰਟਨ।
ਬੈਡਮਿੰਟਨ।
ਇਹਨੂੰ ਬੈਡਮਿੰਟਨ ਦੀ ਪਈ ਹੈ।
ਹੋਰ ਕੀ, ਤੂੰ ਤਾਂ ਖੇਡਦਾ ਹੀ ਨਹੀਂ ਹੈ ਨਾ।
ਵਿੱਚ ਖੇਡਦਾ ਤਾਂ ਇਹ ਵਿੱਚ ਵੱਜ ਜਾਣਾ ਇਹਨਾਂ ਦੇ ਤਾਰ ਤਾਂ ਕੋਈ ਵਧੀਆ ਨਹੀਂ ਹੈਗੀ। ਲੈ,
ਫਿਰ ਮੈਂ ਕਿਹਾ ਤਾਂ ਸੀਗਾ ਤੁਹਾਨੂੰ, 6 ਹੋ ਗਏ ਹੁਣ ਤੁਹਾਡੇ ਕੋਲੇ, 6 ਚ ਤਾਰਾਂ ਭਰਾ ਦਾਂਗੇ। ਗਾਈਜ਼, ਆਪਣੇ ਬਠਿੰਡੇ ਵਾਲਿਓ, ਜੇ ਕੋਈ ਬੈਡਮਿੰਟਨ ਦੀਆਂ ਤਾਰਾਂ ਭਰਦਾ ਤਾਂ ਦੱਸਿਓ ਸਾਨੂੰ। ਕੱਲ ਹੀ ਪਤਾ ਲੱਗਿਆ, ਗੁੰਨੂ ਕਹਿੰਦੀ ਕਿ ਤਾਰਾਂ ਵੀ ਭਰ ਦਿੰਦੇ ਆ, ਤਾਰਾਂ ਟੁੱਟੀਆਂ ਪਈਆਂ ਇਹਨਾਂ ਦੀਆਂ।
ਮੈਂ ਦੱਸਿਆ ਸੀਗਾ ਤੂੰ ਸਿੱਧਾ ਵੀ ਕਰ ਦਿੰਦਾ ਹੈ।
ਚਲੋ ਸਾਨੂੰ ਵੀ ਕੋਈ ਹੋਇਆ ਤਾਂ ਦੱਸਿਓ। ਸਾਡੇ ਕੋਲੇ 6 ਬੈਡਮਿੰਟਨ ਹੋ ਗਏ, ਫਿਰ ਅਸੀਂ ਉਹਦੀਆਂ ਤਾਰਾਂ ਭਰਾ ਲਾਂਗੇ, ਪੜਾ ਲਾਂਗੇ। ਪਿੰਡ ਦਾ ਛੱਪੜ।
ਮੰਮੀ,
ਮੇਰਾ ਸ਼ੀਸ਼ਾ ਗਾਈਜ਼ ਖੁੱਲਾ ਪਿਆ।
ਮੰਮਾ ਜੀ, ਅਰੇ ਮੈਂ ਸਿੱਧਾ ਵੀ ਕਰਵਾ ਲੂੰਗਾ। ਠੀਕ ਹੈ ਮੰਮੀ, ਜਿਹੜਾ ਪੁਰਾਣਾ ਵਾਲਾ ਬੈਡਮਿੰਟਨ ਉਹ ਤੇ ਜਰਾ ਤਾਰਾ ਪਵਾ ਦਿਓ ਕਿਉਂਕਿ ਦਾੜੀ ਬਣ ਗਈ।
ਬਾਏ। ਇਹ ਕੀ ਕੀਤਾ? ਸਪਰਿੰਗ ਵਾਲਾ ਮੁੰਡਾ।
ਸਪਰਿੰਗ ਲੈ ਲਓ ਸਪਰਿੰਗ, ਸਪਰਿੰਗ ਲੈ ਲਓ ਸਪਰਿੰਗ, 100 ਰੁਪਏ ਦਾ ਦੋ, ਇੱਕ 2 ਕਰੋੜ ਦਾ ਇੱਕ, 2 ਕਰੋੜ ਦਾ ਇੱਕ, ਕੋਈ ਨਹੀਂ ਖਰੀਦੂਗਾ ਤੇ 1 ਰੁਪਏ ਦੇ ਚਾਰ।
ਬੱਦਲ ਹੋ ਗਏ ਗਾਇਸ, ਬੱਦਲ। ਕਿਸੇ ਤੋਂ ਲਾਉਂਦਾ ਨੀ ਦਿਲ ਨਾਲ ਪਾਣੀ ਨੂੰ ਪਾਉਂਦਾ ਨੀ ਲਿਆਉਂਦਾ।
ਗਾਇਸ, ਲਈ ਝਾਂਜਰਾਂ ਲਾਉਂਦਾ ਨੇ ਨਾਲੇ ਕਾਂਟੇ ਨੀ ਬੱਲੀਏ, ਪਿੰਡ ਵਿੱਚ ਤੇਰੀ
ਤੇਰੀ ਹਾਂ ਤੇ ਨੀ ਜੱਟੀਏ। ਉਹ ਸਭ ਬੱਸ ਮੁਕਤਸਰ ਚੱਲੀ ਆ, ਮੈਂ ਜਾਵਣਾ। ਉੱਤੇ ਲਿਖਿਆ ਨਿਰਭਉ ਨਿਰਵੈਰ Punjab ਰੋਡਵੇਜ਼।
ਚਲੋ ਚੱਲੀਏ, ਅਸੀਂ ਵੀ ਜਾਵਾਂਗੇ।
ਮੈਂ ਕੱਲਾ ਕਿਉਂ?
ਕਿਉਂ? ਸਾਡੀ ਮਰਜ਼ੀ।
ਤੁਸੀਂ ਪਾਪਾ ਕੋਲੇ ਰਹੋ।
ਚਲੋ ਆਪਾਂ ਵੀ ਚੱਲੀਏ। ਅਸੀਂ ਗੱਡੀ ਤੇ ਆਰਾਮ ਥੋੜ੍ਹਾ ਤੋਂ ਪਹਿਲਾਂ ਉੱਥੇ ਪਹੁੰਚੇ ਹੋਵਾਂਗੇ।
ਗਾਇਜ਼, ਅਸੀਂ ਚੱਪਲਾਂ ਦੇ ਵਿੱਚ ਕਿਤੇ ਜਾ ਰਹੇ ਹਾਂ।
ਖਾਣੇ ਪੀਣੇ ਅਸੀਂ ਖਾਣੇ ਪੀਣੇ ਹੋਵਾਂਗੇ। ਤੁਸੀਂ ਉੱਥੇ ਬੱਸ ਤੇ ਖਾਓਗੇ ਤੁਸੀਂ।
ਰੈੱਡ ਲਾਈਟ ਕਿੱਥੇ ਇੱਧਰ
ਕੀ ਖਾਣਾ?
ਬਰਗਰ ਕਿੰਗ ਤੇ ਪੀਜ਼ਾ।
ਬਰਗਰ ਕਿੰਗ ਦਾ ਕਿਹੜਾ ਪੀਜ਼ਾ ਹੁੰਦਾ? ਇਹਨੂੰ ਭੁੱਖ ਲੱਗੀ ਆ।
ਬਰਗਰ ਕਿੰਗ ਚ ਫਰਾਈਜ਼ ਤਾਂ ਮਿਲਦੀ ਆ। ਮੈਂ
ਘੁੰਮਦੇ ਘਮਾਉਂਦੇ ਗਾਈਜ਼ ਆਪਾਂ ਆ ਗਏ ਇੱਥੇ।
ਗਾਇਜ਼ ਇੱਕ ਗੱਲ ਗਾਇਜ਼ ਇੱਕ ਗੱਲ ਸਾ, ਇਹਨਾਂ ਨੇ ਕਦੇ ਵੀ ਨਹੀਂ ਬਰਗਰ ਕਿੰਗ ਖਾਧਾ, ਮੈਂ ਇੱਕ ਵਾਰੀ ਖਾਧਾ ਸੀ
ਅਰੇ ਫਰਾਈਜ਼ ਵੀ ਮੰਗਾਵਾਂਗੇ।
ਆਏ ਹੋਏ, ਖਾਦਾ ਕਿਉਂ ਨਹੀਂ ਜਾਨੂ?
ਕੱਲੇ ਨੇ।
ਆਪਾਂ ਖਾਦਾ ਨਹੀਂ ਕਦੇ।
ਮੈਂ ਵੀ ਨਹੀਂ ਖਾਧਾ।
ਡਰਾਈ ਫਰੂਟ
ਛਾਵੇਂ ਗੱਡੀ ਲੱਗ ਗਈ।
ਓਏ ਆਈਸਕ੍ਰੀਮ ਸੌਫਟੀ ਸੌਫਟੀ ਖਾਵਾਂਗੇ, ਸੌਫਟੀ।
ਲਾਲਾ ਡਿੱਗ ਪਿਆ ਗੁੰਨੂ ਦੇ।
ਹਾਂ ਮੰਮੀ, ਆਈਸਕ੍ਰੀਮ ਵੀ ਖਾਵਾਂਗੇ, ਆਈਸਕ੍ਰੀਮ।
ਲੋ ਗਾਈਜ਼, ਆਪਾਂ ਬਰਗਰ ਕਿੰਗ ਤੇ ਪਹੁੰਚ ਗਏ ਸੀ। ਬਹਿ ਜਾ। ਅਸੀਂ ਨਾ ਚੱਪਲਾਂ 'ਚ ਹੀ ਆ ਗਏ। ਹੁਣ ਜਵਾਕਾਂ ਨੂੰ ਆ ਰਹੀ ਹੈ ਸੰਗ ਸੈਬੂ ਤੇ ਜਨਾਬ ਜੀ ਉਹ ਉੱਥੇ ਖੜੇ ਆਰਡਰ ਕਰ ਰਹੇ ਆ। ਮੈਂ ਤੇ ਗੁੰਨੂ ਆ ਕੇ ਬਹਿ ਗਏ ਹਨਾ ਵੀ। ਉਹ ਖੜੀ ਬਾਹਰ ਆਪਣੀ ਗੱਡੀ,
ਇੰਨੀ ਸੋਹਣੀ ਆ ਰਹੀ ਹੈ ਨਾ ਬਰਗਰ ਕਿੰਗ। ਮੰਮਾ, ਆਹ ਵਾਲਾ ਬਰਗਰ ਮੰਗਾਇਆ ਨਾ ਸਾਡਾ।
ਅੰਦਰੋਂ ਦਿਖ ਰਹੀ ਹੈ ਗੱਡੀ ਆਪਣੀ। ਯੈਸ,
ਆਈ ਗਏ ਸੀ ਅਸੀਂ।
ਇਹੀ ਖਾਣਾ ਸੀ ਇਹਨੇ। ਬਰਗਰ ਦਾ ਘੱਟ ਚਾਅ, ਫਰੈਂਚ ਫਰਾਈਜ਼ ਦਾ ਜ਼ਿਆਦਾ ਨਾ।
ਆ ਕੀ ਹੈ?
ਉਹ ਕਹਿੰਦੇ ਤੁਸੀਂ ਐਪ ਤੋਂ ਆਰਡਰ ਕਰ ਦਿਓ, ਤੁਹਾਨੂੰ ਜ਼ਿਆਦਾ ਡਿਸਕਾਊਂਟ ਮਿਲੂਗਾ। ਸਿਆਣੇ ਸੀਗੇ ਬੰਦੇ, ਆਪਣਾ ਭਲਾ ਕਰਤਾ। ਹੋ ਗਿਆ?
ਅੱਛਾ, ਹੁਣੇ ਮਿਲਿਆ ਪਾਪਾ।
ਕਿੰਨੇ ਟਾਈਮ ਚ ਆਊਗਾ ਸੈਬੂ?
ਟੇਬਲ ਤੇ ਆ ਜਾਊਗਾ।
ਕਿੰਨੇ ਟਾਈਮ ਚ ਆਊਗਾ?
112 ਨੰਬਰ ਟੇਬਲ ਲਿਖਤਾ ਉੱਤੇ। ਚਲੋ ਉਧਰ।
ਕੋਕ ਦਾ ਜ਼ਿਆਦਾ।
ਉਹ ਜਿਹੜੀ ਕੰਧ ਤੇ ਫੋਟੋ ਲੱਗੀ ਹੈ ਨਾ, ਉਹ ਵਾਲਾ ਖਾਣਾ ਮੇਰੇ ਪਤੀ ਦੇਵ ਨੇ, Korean spicy,
ਬਸ ਚਿਕਨ ਛੱਡ ਸਾਰਾ। ਪਨੀਰ ਬਰਗਰ ਕਰਾਇਆ ਪਾਓ, Korean spicy paneer burger.
ਮੈਂ ਵੀ ਖਾਊਂਗਾ।
Korean spicy paneer burger ਖਾ ਲੈਂਗੇ ਸਪਾਈਸੀ?
ਇੱਕ ਜਿਵੇਂ ਖਾ ਕੇ ਤੇ ਦੇਖਾਂਗੇ ਨਾ।
ਹਾਂ, ਬਾਕੀ ਰਹਿ ਜਾਣਗੇ। ਸੈਬੂ ਤੂੰ ਖਾ ਲੇਂਗਾ? ਸੈਬੂ ਤਾਂ ਖਾ ਲੂਗਾ ਕਰਾਰਾ ਕਰਾਰਾ।
Order received.
Order received ਹੋ ਗਿਆ ਬਰਗਰ ਕਿੰਗ ਦਾ।
ਕਿੰਨੇ ਵੀ ਦੱਸਿਆ ਸਾਨੂੰ ਰੈਪ ਗਾਇ।
ਆਰਡਰ ਆ ਗਿਆ ਗਾਇਜ਼ ਆਪਣਾ। ਇਹ ਮੀਲ ਦੇ ਵਿੱਚ ਸੀਗਾ, ਉਹਦੇ ਚ ਮਿਲਿਆ ਆਪਾਂ ਨੂੰ।
ਆ ਦੇਖੋ, ਸੌਸ ਮਿਲੀ।
ਇਹ ਕੀ ਆ? ਇਹ ਰੈਪ
ਮੇਰਾ ਪੇਰੀ ਪੇਰੀ ਸੌਸ
Peri peri.
ਪਾਪਾ ਨੂੰ ਫੜਾਓ। ਇਹ ਹੋਊਗਾ ਇੱਕ ਇਹ ਗੁੰਨੂ ਤੇ ਸੈਬੂ ਦੇ ਬਰਗਰ, ਇਹ ਪਾਪਾ ਦਾ, ਇਹ ਇਹਨਾਂ ਦਾ, ਆ ਮੇਰਾ ਕ੍ਰਿਸਪੀ ਵੈਜ।
ਆ ਸੀ। ਇਹ ਪਾਪਾ ਦੇ ਬਰਗਰ, ਇਹ ਮੰਮਾ ਦੇ। ਆ ਸਾਡਾ, ਆ ਮੇਰਾ ਹੈ।
ਇਹਦੇ ਚ ਪਾ ਦੇਣਾ ਦੇਖੋ।
ਇਹ ਵੇਸਟੇਜ ਬੈਗ ਦਿੱਤਾ ਨਾਲ, ਬਾਅਦ ਚੋਂ ਕੂੜਾ ਇਕੱਠਾ ਕਰਕੇ ਇਹ 'ਚ ਪਾ ਦਿਓ। ਖਲਾਰਾ ਨਾ ਪਾਓ, ਗੰਦ ਨਾ ਪਾਓ, ਸਿਆਣੇ ਬੱਚਿਆਂ ਦੀ ਤਰ੍ਹਾਂ। ਚੱਕੋ ਆਪਦੇ ਦੇ ਬਰਗਰ
ਆਹ ਕਾਹ ਚ ਪਾਉਣਾ ਉੱਤੇ?
ਉਹ ਤੁਹਾਡੇ ਬਰਗਰ ਚ
ਇਹਦੇ ਚ ਨਹੀਂ, ਫਰਾਈਜ਼ ਚਾਹੇ ਪੈਰੀ ਪੈਰੀ ਫਰਾਈਜ਼।
ਤੁਹਾਡੇ।
ਹਾਂ
ਆਪਾਂ ਪੈਰੀ ਪੈਰੀ ਕੀਤੇ ਸੀ ਨਾ ਫਰਾਈਜ਼, ਫਿਰ ਇਹਦੇ ਚ ਪਾ ਲਓ।
ਯੈਸ,
ਆਪਾਂ ਲੈਂਦੇ ਆ।
ਪਹਿਲਾਂ ਬਰਗਰ ਖਾ ਲੈਂਦੇ ਉਹਨਾਂ ਨੇ, ਇਹ ਤੋਂ ਬਾਅਦ ਚ ਜਾਂਦੇ ਵੀ ਖਾ ਲੈਣਗੇ।
ਆਹ ਦੇਖੋ, ਮੈਂ ਇੱਕ ਵਾਰੀ ਤਾਂ ਖਾਣਾ ਕਹਿੰਦੇ।
ਮੇਰਾ ਡਬਲ ਟਿੱਕੀ ਵਾਲਾ ਸੀ। ਗੁੰਨੂ ਕਿਵੇਂ ਲੱਗਿਆ?
ਸਵਾਦ ਹੈ ਪਰ ਜੀ ਕਰਦਾ ਖਾਣ ਦਾ।
ਸੈਬੂ ਕਿਵੇਂ ਆ? ਤੁਹਾਡਾ ਕਿਵੇਂ ਆ? ਤੁਹਾਡਾ ਸਭ ਤੋਂ ਅਲੱਗ ਕੋਰੀਅਨ ਬਰਗਰ, ਕਹਿੰਦੇ ਬਹੁਤ ਸਪਾਈਸੀ ਹੈ। ਲਿਆਓ ਖਾਈਏ ਇੱਕ ਦੰਦੀ।
ਦੇਖੋ ਗਾਇਸ, ਸਭ ਤੋਂ ਵੱਡੀ ਚੀਜ਼ ਮੇਰੇ ਕੋਲ ਹੈ।
ਕਿਵੇਂ ਲੱਗਿਆ?
ਘੈਂਟ ਆ, ਸਪਾਈਸੀ ਆ।
ਇਹ ਫਿੱਕਾ ਲੱਗੂਗਾ ਤੁਹਾਨੂੰ।
ਰੋਟੀ ਖਾ ਲੈਣ ਭਾਈ, ਰੋਟੀ ਖਾ ਲੈਣ।
ਖਾ ਕੇ ਦੇਖੋ ਤੁਸੀਂ।
ਸੌਸ ਪਾ ਲਓ।
ਆ ਮੈਂ ਖੋਲੀ। ਕਿਵੇਂ ਆ ਰੋਲ? ਗੁੰਨੂ, ਰੋਲ ਕਿਵੇਂ ਸੀ?
ਠੀਕ ਹੈ।
ਇਹ ਨਾ ਵੀ ਠੰਡਾ ਬਹੁਤ ਆ, ਗਲੇ 'ਚ ਲੱਗ ਜੋ ਮਸਾਲਾ।
ਰੋਲ ਤੋਂ ਜ਼ਿਆਦਾ ਸਵਾਦ ਬਰਗਰ ਆ।
ਬਰਗਰ ਜ਼ਿਆਦਾ ਸਵਾਦ ਆ। ਤੁਹਾਨੂੰ ਕੀ ਸਵਾਦ ਲੱਗਿਆ? ਦੋਨੋਂ ਚੀਜ਼ਾਂ। ਤੈਨੂੰ ਕੀ ਸਵਾਦ ਲੱਗਿਆ? ਸਭ ਕੁਝ, ਤਿੰਨੋਂ ਚੀਜ਼ਾਂ। ਸੈਬੂ ਤਾਂ ਸਾਰਾ ਕੁਝ ਖਾ ਲੈਂਦਾ।
ਟੇਸਟੀ ਆ, ਤਲੇ ਵੀ ਨਹੀਂ ਨਾ।
ਹਾਂ, ਇਹ ਵਧੀਆ ਚੀਜ਼ ਆ।
ਕਿਵੇਂ ਤਲੇ ਕਿਵੇਂ ਕਹਿੰਦਾ ਵੀਰਾ ਕਹਿੰਦਾ 50 ਗ੍ਰਾਮ ਗਰਮ ਤੇ 40 ਗ੍ਰਾਮ ਠੰਡਾ।
ਕੀ ਚੀਜ਼?
ਪਾਣੀ
ਪਾਣੀ ਉਹ ਦਿੱਤਾ। ਲੋ ਗਾਇਸ, ਆਪਾਂ ਖਾ ਪੀ ਕੇ ਇਹ ਚ ਪੈਕ ਕਰਤਾ ਸਾਰਾ ਕੁਝ, ਰੈਪ।
ਪੁੱਛਦੇ ਸੀ ਠੰਡਾ ਜਾਂ ਗਰਮ, ਮੈਂ ਕਿਹਾ ਨੋ, ਠੰਡਾ ਵੀ ਨਹੀਂ ਜ਼ਿਆਦਾ, ਗਰਮ ਵੀ ਨਹੀਂ ਜ਼ਿਆਦਾ।
ਖਲਾਰਾ ਨਹੀਂ ਪਾਉਣਾ ਚਾਹੀਦਾ, ਗੰਦ ਨਹੀਂ ਪਾਉਣਾ ਚਾਹੀਦਾ।
ਚੱਲ ਕਿੱਥੇ ਇੰਨੀ ਵਿੱਚ
ਚਲੋ, ਭਰ ਗਿਆ ਢਿੱਡ।
ਆਨਲਾਈਨ ਸਸਤਾ ਐਪ ਹੈ।
ਆਨਲਾਈਨ ਐਪ ਤੋਂ ਆਰਡਰ ਕਰੋ ਗਾਇਸ, ਉੱਥੋਂ ਸਸਤਾ ਹੈਗਾ, ਰੇਟ ਜੈਨੂਅਲ ਆ।
ਆਰਡਰ ਕਰੋਗੇ ਤੁਹਾਨੂੰ ਆ ਮਿਲ ਜੂਗਾ। ਗਾਇਸ, ਪੈਰੀ ਪੈਰੀ ਖਾ ਕੇ ਨਾ
ਗੁੰਨੂ ਦੇਖਿਆ, ਪਹਿਲਾਂ ਤਾਂ ਕਹਿੰਦੀ ਸੀ ਸਵਾਦ ਆ।
ਹੱਥ ਦੇ ਡਿਟੋਲ ਲੱਗੀ ਮੇਰੇ, ਮੈਨੂੰ ਲੱਗਿਆ ਉਹ ਸਾਫ਼ ਕਰਨ ਵਾਲਾ ਡਿਟੋਲ ਲੱਗ। ਗਾਇਸ, ਉਹ ਜਿਹੜਾ ਹੁੰਦਾ ਹੈ ਹਵਾ ਵਾਲਾ,
ਚੱਲ ਉੱਧਰ ਦੀ ਚੱਲ, ਧਿਆਨ ਨਾਲ, ਆ ਰਹਿ ਗਈ ਸੀ ਪਿੱਛੇ।
ਗਾਇਸ, ਉਹ ਜਿਹੜਾ ਹਵਾ ਵਾਲਾ ਹੁੰਦਾ ਨਾ, ਗਰਮ ਹਵਾ ਦਿੰਦਾ, ਮੈਨੂੰ ਲੱਗਾ ਮੇਰੇ ਹੱਥਾਂ ਤੇ ਮੁਰਗਾ ਬਣ ਗਿਆ, ਇੰਨਾ ਗਰਮ।
ਚਲੋ ਉੱਧਰ ਦੀ ਆਓ, ਉੱਧਰ ਦੀ। ਚਲੋ ਗਾਇਸ, ਹੁਣ ਚੱਲਦੇ ਆ ਘਰ ਨੂੰ। ਖਾ ਪੀ ਲਿਆ, ਪੇਟ ਪੂਜਾ ਕਰ ਲਈ। ਆਈ ਜਾ ਕੇ ਪੀ ਲਾਂਗੇ ਕਾਫੀ।
ਕੌਫੀ ਪੀਣੀ ਸੀ ਯਾਰ, ਕੋਲਡ।
ਅੱਛਾ ਜੀ, ਰਹਿ ਗਈ ਤੇਰੀ ਆ।
ਹੁਣ ਬਿਮਾਰ ਇੱਕ ਤਾਂ ਫਿਰ ਮੰਗਦੀ ਕੀ ਰਹਿ ਗਈ? ਕੋਲਡ ਕਾਫੀ ਰਹਿ ਗਈ ਮੇਰੀ।
ਹਾਂ,
ਗੁੰਨੂ ਬਿਮਾਰ।
ਤੂੰ ਬਿਮਾਰ ਹੈ ਫਿਰ ਤੂੰ ਮੰਗਦੀ।
ਗੁੰਨੂ ਦੇ ਕਰਕੇ। ਹਾਂ, ਤਾਂ ਰਹਿ ਗਈ। ਵੇਖ ਕੇ ਨਾ ਧਿਆਨ ਰੱਖਦਾ ਤੇਰਾ ਭਰਾ ਤੇਰਾ। ਤੂੰ ਕਹਿੰਦੀ ਆ ਕਿ ਮੈਂ ਨਾ ਆਈਸਕ੍ਰੀਮ ਖਾਣੀ ਆ, ਤੇਰੇ ਭਰਾ ਨੇ ਤੇਰੇ ਕਰਕੇ ਕਾਫੀ ਨਹੀਂ ਪੀਤੀ।
ਦੇਖਣਾ ਡਰਾਈਵ ਥਰੂ।
ਮੈਨੂੰ ਕੋਲਡ ਕਾਫੀ ਪੀਣੀ ਪੀ ਲੈਂਦਾ, ਤੈਨੂੰ ਵੀ ਪੀਣੀ ਸੀਗੀ ਫਿਰ।
ਡਰਾਈਵ ਥਰੂ
ਇੱਥੋਂ ਵੀ ਮੰਮਾ ਲੈ ਸਕਦੇ ਆ, ਇੱਧਰ ਇੱਧਰੋਂ ਵੀ ਲੈ ਸਕਦੇ ਗੱਡੀ।
ਡਰਾਈਵ ਥਰੂ ਤੇ ਇੱਥੇ ਗੱਡੀ 'ਚ ਹੀ ਮਿਲ ਜੂਗਾ। ਇਹ ਡਰਾਈਵ ਥਰੂ ਆ ਗਾਇਸ ਸਾਡਾ, ਬਟ ਵੀ ਕੀ ਕਹਿੰਦੇ ਇਹਨੂੰ, ਬਰਗਰ ਕਿੰਗ ਦਾ ਏਦਾਂ ਦੀ ਰਸਤਾ ਹੈਗਾ।
ਡਰਾਈ
ਵਾਓ,
ਹਾਂ, ਇੱਧਰ ਵੀ ਆ, ਦੇਖੋ ਇੱਧਰ ਵੀ ਹੈ ਨਾ।
ਇੱਥੇ ਮਿਲ ਜਾਂਦਾ।
ਉਧਰ ਦੇ ਕੇ ਆਓ ਤੇ ਇੱਧਰ ਫੜੋ ਤੇ ਜਾਓ ਗੱਡੀ 'ਚ ਹੀ। ਘੈਂਟ ਆ।
ਹਾਂ, ਗੱਡੀ 'ਚ
ਬਰਗਰ ਕਿੰਗ ਐਗਜ਼ਿਟ। ਚਲੋ ਬਾਹਰ ਆ ਗਏ।
ਤੇ ਐਪ ਡਾਊਨਲੋਡ ਆਹ ਵਾਲਾ ਵਧੀਆ, ਐਪ ਡਾਊਨਲੋਡ ਕਰ ਲਓ ਤਾਂ ਮੰਗਾ ਲਓ।
ਅੱਜ ਬਰਗਰ ਕਿੰਗ ਘੁੰਮ ਲੈ। ਦੋ ਬਰਗਰ 79 ਦੇ ਦੇ ਰਹੇ ਆ। ਹਾਂ, ਘਰੇ ਮੰਗਾ ਲਓ ਹਨਾ। ਕਿੱਧਰ ਕਿੱਧਰ ਦੀ ਘੁਮਾਤਾ ਪਾਪਾ ਨੇ।
ਘਰੇ ਘਰੇ ਲੈ ਆਵਾਂਗੇ ਮਮਾ।
ਚਲੋ ਗਾਇਸ, ਘਰੇ ਪਹੁੰਚ ਗਏ। ਘਰੇ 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 4 ਵਜੇ, 4:25 ਤੇ 1 ਵਜੇ ਗਏ ਸੀ ਅਸੀਂ, ਇੰਨਾ ਕੁ ਟਾਈਮ ਲਾ ਕੇ ਆ ਗਏ।
4 ਘੰਟੇ।
ਔਰ ਹੁਣ ਤਾਂ ਸਾਰੇ ਬਾਹਰ ਨਿਕਲਣ ਦਾ ਟਾਈਮ ਹੋਇਆ ਪਿਆ। ਗਲੀ 'ਚ ਸਾਡੀ ਛਾਂ ਆ ਜਾਂਦੀ ਹੈ ਪੂਰੀ।
ਹੁਣ ਅਸੀਂ ਬਾਹਰ ਜਾ ਹੁਣ ਹੁਣ ਅਸੀਂ
ਗਲੀ ਸਾਡੀ ਠੰਡੀ ਰਹਿੰਦੀ ਹੈ, ਘਰ ਸਾਡਾ ਗਰਮ ਰਹਿੰਦਾ। ਲੋ ਗਾਇਸ, ਆਪਾਂ ਘਰੇ ਆ ਗਏ ਸੀ। ਆਪਾਂ ਨੇ ਕਾਫੀ ਪੀਤੀ ਦੋ ਕੱਪ ਤੇ ਇਹਨਾਂ ਨੇ ਪੀਤੇ ਆ ਨਲਾਇਕਾਂ ਨੇ ਵੇਰਕਾ ਪੀਓ। ਕਿਹਨੂੰ ਕਿਹਨੂੰ ਵਧੀਆ ਲੱਗਦੇ ਆ? ਇਲਾਇਚੀ ਫਲੇਵਰ ਸੀ ਦੋਨੋਂ, ਸਵਾਦ ਸੀਗੇ। ਹੁਣ ਤਾਂ ਤੱਤਾ ਹੋ ਗਿਆ। ਪਾਰਕ 'ਚ ਖੇਡਣ ਗਈ ਸੀ, ਕੀ ਕਰਕੇ ਲਿਆਈ ਆ? ਦਿਖਾਈ।
ਚੱਪਲ ਟੁੱਟ ਗਈ।
ਬੈਕ ਕਰ ਦੋ, ਉਧਰ ਮੈਚ ਚੱਲੀ ਜਾਂਦਾ। ਆ ਦੇਖੋ, ਇੱਕ ਚੱਪਲਾਂ ਇਹਨੇ ਉਹ ਲਿਆਂਦੀਆਂ ਸੀ ਪਹਿਲਾਂ ਸੈਬੂ ਤੋਂ ਬਾਅਦ ਚੋਂ, ਅਗਲੇ ਦਿਨ ਸੈਬੂ ਦੀਆਂ ਹਜੇ ਤੱਕ ਚੱਲੀ ਜਾਂਦੀਆਂ, ਉਹ ਛੱਡਿਆ ਸੀ ਇਹ ਖੰਨੇ ਤੇ ਦੂਜੀਆਂ ਖੰਨੇ ਤੋਂ ਬਾਅਦ ਲਿਆਈ ਸੀ ਤੇ ਅੱਜ ਤੋੜ ਵੀ ਲਿਆਈ। ਹੁਣ ਤੈਨੂੰ ਕੋਈ ਚੱਪਲ ਨਹੀਂ ਮਿਲੂਗੀ, ਤੂੰ ਰਹਿਣਾ ਬਿਨਾਂ ਚੱਪਲਾਂ ਤੋਂ।
ਮੰਮੀ।
ਕੀ ਮੰਮੀ ਨਹੀਂ, ਬਸ ਬਿਨਾਂ ਚੱਪਲਾਂ ਤੋਂ। ਚੱਪਲਾਂ ਦਾ ਹੀ ਨਹੀਂ ਤੇਰਾ ਖਰਚਾ ਪੂਰਾ ਹੁੰਦਾ ਹੁੰਦਾ, ਅਸੀਂ ਕੀ ਕਰੀਏ?
ਸਸਤੀਆਂ ਦਵਾ।
ਸਸਤੀਆਂ ਦਵਾਵਾਂਗੇ। ਬਾਹਰ ਰੇਹੜੀ ਵਾਲਾ ਆਇਆ ਨਾ, ਜੇ ਗਾਈਜ਼ ਮਿਲਦੀਆਂ ਤੁਹਾਡੇ 20 50 ਰੁਪਏ ਦੀਆਂ ਚੱਪਲਾਂ ਤਾਂ ਦਰਜਨ ਲੈ ਕੇ ਭੇਜ ਦਿਓ ਸਾਡੇ ਗੁੰਨੂ ਵਾਸਤੇ, 20 ਜਾਂ 50 ਰੁਪਏ ਦੀ।
ਕਿੰਨੇ ਦੀਆਂ? ਮੈਂ ਨਹੀਂ ਪਾਣੀ, ਮੈਂ ਡਸਟਬਿਨ ਸੁੱਟਣਾ।
ਪਰ ਨੰਗੇ ਪੈਰੀ ਰਹਿ ਲਈ।
ਠੀਕ ਹੈ।
ਠੀਕ ਹੈ, ਚਲੋ ਹੁਣ ਗੁੰਨੂ ਰਹੂਗੀ ਅੱਜ ਤੋਂ ਨੰਗੇ ਪੈਰੀ।
ਤੁਹਾਡੀਆਂ ਚੱਪਲਾਂ ਮੇਰੇ ਕੋਲ ਮੇਰੇ ਕਬਜ਼ੇ 'ਚ ਹੈ ਤੁਹਾਡੀ ਚੱਪਲਾਂ, ਮੇਰੇ ਕਬਜ਼ੇ 'ਚ ਹੈ ਤੁਹਾਡੀ ਚੱਪਲਾਂ।
ਮੈਂ ਨਹੀਂ ਪਾਉਂਗੀ। ਲੋ ਜੀ, ਮੈਚ ਹੋ ਗਿਆ ਖਤਮ। ਜਨਾਬ ਜੀ ਗਏ ਬਾਹਰ, ਮੈਨੂੰ ਕਹਿੰਦੇ ਆ ਜਾ ਆ ਜਾ ਆ ਜਾ ਆ ਜਾ ਆ ਜਾ, ਮੇਰੇ ਬਿਨਾਂ ਤਾਂ ਜਾਇਆ ਨਹੀਂ ਜਾਂਦਾ। ਦੋ ਕੁਰਸੀਆਂ ਪਈਆਂ ਸਾਡੇ ਗੇਟ 'ਚ, ਆ ਜਾਓ, ਬਹਿ ਜਾਓ। ਕੀ ਆ ਜਾ ਆ ਜਾ ਲਾਈ ਆ? ਮੇਰੇ ਬਿਨਾਂ ਕੋਈ ਕੰਮ ਨਹੀਂ ਹੁੰਦਾ?
ਆ ਜਾਓ ਗਿਆ ਨਾ, ਆ ਜਾਓ।
ਆ ਜਾ ਆ ਜਾ, ਜਲਦੀ ਆ ਜਾ, ਜਲਦੀ ਆ ਜਾ। ਕੀ ਕਰਨ ਲੱਗੇ ਹੋ?
ਆ ਜਾਓ।
ਅੱਛਾ ਜੀ, ਕੀ ਕਰਨ ਲੱਗੇ ਹੋ?
ਗੱਡੀ ਧੋਣ ਲੱਗੇ।
ਅੱਜ ਅਸੀਂ ਗੱਡੀ ਲੈ ਕੇ ਗਏ ਸੀ ਨਾ, ਤੇ ਜ਼ਿਆਦਾ ਗੰਦੀ ਤਾਂ ਹੋਈ ਨਹੀਂ, ਤੇ ਗਮਲਿਆਂ ਨੂੰ ਵੀ ਪਾਣੀ ਲਾਉਣਾਗਾ ਤੇ ਮੈਂ ਬੜਾ ਜਾਨੀ ਆ ਫਿਰ ਪਾਈਪ ਤਾਂ ਲਾਉਣੀ ਹੋਈ ਆ।
ਸਿੱਧੀ ਕਰਨੀ ਆਪਾਂ ਨਾ।
ਮੈਂ ਕਿਹਾ ਇਹਦੇ ਤੇ ਵੀ ਪਾਣੀ ਮਾਰ ਹੀ ਦਵਾਂਗੇ ਹੁਣ ਆਪਾਂ ਲੱਗਦੇ ਹੱਥ। ਚਲੋ।
ਡਿਨਰ ਦਾ ਕੰਮ ਜਿਹੜਾ ਹੁੰਦਾ, ਫੋਟੋ ਫਿਰ ਕਰਦੇ ਹੁੰਦੇ ਆ ਜਿਹੜੇ ਡਿਨਰ ਦਾ ਕੰਮ ਕਰਦੇ ਹੁੰਦੇ ਸੀ ਨਾ ਫੋਟੋ,
ਹੋਰ ਜਿਨ੍ਹਾਂ ਦੇ ਵਿਆਹ ਤੇ ਗਿਆ ਸੀ ਤੂੰ,
ਜਿਨ੍ਹਾਂ ਦੇ ਵਿਆਹ ਤੇ ਉੱਥੇ ਲਾਡੂ ਰੁੜ ਗਿਆ, ਪਤਾ ਨਹੀਂ ਕਿਉਂ ਰੁੜ ਗਿਆ।
ਉਹ ਰੁੜ ਗਈ ਸੀ ਨੰਨੀ ਪਰੀ। ਸਾਡੀਆਂ ਨੰਨੀਆਂ ਪਰੀਆਂ ਆ ਗਈਆਂ ਦੋ।
ਖੋਲਿਆ ਖੋਲਿਆ
ਪਾਣੀ ਲਾਉਣਾ ਸ਼ੁਰੂ ਕੀਤਾ ਆ, ਤੁਹਾਨੂੰ ਬੁਲਾਈ ਜਾਂਦੀ ਆ।
ਸ਼ੁਰੂ ਕੀਤੀ ਕਿਉਂ?
ਲੋ ਜੀ, ਨੰਨੀਆਂ ਪਰੀਆਂ ਆ ਗਈਆਂ ਸਾਡੇ ਘਰੇ ਖੇਡੀ ਖੇਡੀ ਕਰਨ। ਮੰਜਾ ਢਾ ਕੇ ਦੇਵਾਂ? ਮੰਜਾ, ਮੰਜੇ ਤੇ ਬੈਠਣਾ ਨਾਜੂ? ਮੰਜੇ ਤੇ ਬੈਠੂਗਾ ਨਾਜੂ? ਉਹ ਚੜ ਗਿਆ ਉੱਤੇ। ਨਾਜੂ ਦੇ ਘਾਹ ਚੁੱਭਦਾ, ਉਹਦੇ ਸੈਂਡਲ ਨਹੀਂ ਪਾਏਗੇ। ਗੁੰਨੂ ਗਿਆ ਹੋਇਆ ਸੈਂਡਲ ਲੈਣ ਤੇ ਜਨਾਬ ਜੀ ਕਰ ਰਹੇ ਆ ਛਿੜਕਾਅ। ਸਾਰੀ ਸੜਕ ਤੇ ਛਿੜਕਾਅ ਕਰਤਾ। ਮੱਛੀ ਮੋਟਰ ਲਾ ਕੇ ਠੰਡਾ ਠੰਡਾ ਹੋ ਗਈ, ਸੋਹਣੀ ਸੋਹਣੀ ਸਮੈਲ ਆਉਣ ਲੱਗ ਗਈ। ਨਾਲ ਨਾਲ ਧੋ ਦਾਂਗੇ ਗੱਡੀ।
ਆ ਗਈ ਗੁੰਨੂ? ਗੁੰਨੂ ਸੈਂਡਲ ਲੈ ਕੇ ਮੁੜਿਆ ਹੀ। ਨਾਜੂ ਦੇ ਸੈਂਡਲ ਪਾ ਦੇ, ਉਹਦੇ ਘਾਹ ਚੁੱਭਦਾਗਾ ਤੇ ਉਹ ਮੰਜੀ ਡਾ ਦੇ, ਫਿਰ ਉੱਤੇ ਬਹਿ ਜਾਣਗੀਆਂ।
ਐਂ ਡਾਂਸ ਖੋਲੋ, ਡਾਂਸ ਕਰਾਂਗੇ।
ਮੁੰਨਾ ਸਿੱਖਣ ਆਈ ਆ ਡਾਂਸ, ਕਹਿੰਦੀ ਗੁੰਨੂ ਦੀਦੀ ਮੈਨੂੰ ਡਾਂਸ ਸਿਖਾ ਦੇ।
ਆ ਜਾ ਆਈ।
ਓਏ, ਇਹਦਾ ਬੈਲੈਂਸ ਹੀ ਨਹੀਂ ਬਣਦਾ।
ਆਈ ਸੈਂਡਲ ਪਾਈਏ।
ਸੈਂਡਲ ਪਾ ਲਓ। ਨਾਜੂ ਦੇ ਉਹਨੂੰ ਇੱਕ ਬਿਸਕਿਟ। ਮੁੰਨਾ, ਨਾਜੂ ਨੂੰ ਇੱਕ ਬਿਸਕਿਟ ਦਿਓ।
ਦੀਦੀ ਨੂੰ ਦੇ ਦੋ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਗਿੱਧਾ ਦੇਖਣ ਆਇਆ, ਕਹਿੰਦੇ ਅਸੀਂ ਦੇਖਣਾ ਕਿਵੇਂ ਸਿਖਾਉਂਦੀ ਹੈ।
ਅੱਜੇ ਤਾਂ ਗਿੱਧਾ ਸਿੱਖ ਜੂਗੀ ਇਹ, ਹਜੇ ਤੱਕ ਇਹ ਸ਼ੁਰੂਆਤ ਹੈ। ਗੁੰਨੂ ਦੇ ਫਰੈਂਡਸ ਗੁੰਨੂ ਦੇ ਪਿੱਛੇ ਹੀ ਆ ਜਾਂਦੇ ਆ, ਗੁੰਨੂ ਦੇ ਘਰੇ ਪਹੁੰਚਣ ਦੀ ਦੇਰ ਹੁੰਦੀ ਹੈ। ਮੈਂ ਨਾ ਪਾਣੀ ਲਾਉਣਾ ਸੀਗਾ, ਮੈਂ ਪਾਣੀ ਲਾਉਣਾ ਸੀਗਾ, ਮੇਰੀ ਪਾਈਪ ਲੈ ਲਈ। ਮੁੜ ਗਈ, ਮੁੜ ਗਈ, ਮੁੜ ਗਈ। ਆਏ।
ਚੀਜ਼ੀ ਖਾਣੀ ਹੈ?
ਨਾਜੂ ਕਹਿੰਦੀ ਚੀਜੀ ਦੇ ਮੈਨੂੰ।
ਤਾਂ ਚੀਜ਼ੀ ਖਾਣਾ ਚੀਜ਼ੀ।
ਕੀ ਖਾਈ ਜਾਂਦਾ ਹੈ? ਇਹਦੇ ਹੱਥ 'ਚ ਕੀ ਹੈ?
ਬਿਸਕੁਟ। ਆਸ਼ੀ ਚੀਜ਼ੀ ਦਿੰਨੇ ਆ ਤੈਨੂੰ ਚੀਜ਼ੀ।
ਹੋ ਗਈ? कहाँ जा रहे हो? इधर कौन सा मंदिर है? अच्छा, पीछे से वहां नहीं जाते साई मंदिर? ओके, बिंदी लगाई तो है नहीं बड़ी वाली। अच्छा, हाँ ठीक है। ओ ओ।
ਪਾਪਾ ਗੱਡੀ ਸਾਫ਼ ਕਰੀ ਜਾਂਦੇ, ਮੰਮਾ ਧੋਈ ਜਾਂਦੇ ਤੇ ਨਾਜੂ ਮੈਨੂੰ ਤੰਗ ਕਰੀ ਜਾਂਦੀ ਆ, ਨਾਜੂ ਮੈਨੂੰ ਤੰਗ ਕਰੀ ਜਾਂਦੀ ਹੈ ਨਾ, ਹਨਾ? ਦੇਖੀ ਦੇਖੀ ਨੋ ਨਾਜੂ, ਦੇਖੀ ਇੱਧਰ। ਨਾਜੂ ਕਾ ਬੱਚਾ, ਨਾਜੂ ਕਾ ਬੱਚਾ, ਇੱਧਰ ਦੇਖ। ਨਾ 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 ਕਰਦੀ ਰਹਿੰਦੀ ਸ਼ਹਿਰ ਦੇ। ਨਾ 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 ਨਾ। ਹਾਏ ਦੇਖ, ਇੰਨਾ ਕੁਛ ਮੈਨੂੰ ਰੱਖ ਛੱਡ ਦੇ,
ਆਏ ਸੈਂਡਲ ਚੱਕ ਕੇ ਇੱਥੇ ਰੱਖੀ।
ਦਿੰਦੀ ਵੀ ਨਹੀਂ। ਫੋਨ ਆ ਰਿਹਾ।
ਪਾਪਾ ਨੂੰ ਵੀ ਪਾਣੀ ਦੇ ਦੇ। ਨਾਜੂ ਆ ਜਾ। ਨਾਜੂ ਦੇਖ ਰੌਲਾ ਪਾਇਆ ਸੀ। ਆਜੋ ਕਹਿੰਦੀ, ਆਜੋ ਮਾਮ ਪੀਣਾ। ਨਾਜੂ ਆਜੋ, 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 ਪਾਣੀ ਲਾਈਏ।
ਆ ਪਾਣੀ ਆਈ ਮੈਂ, ਇੱਕ ਮਿੰਟ ਰੁਕ।
ਉਧਰੋਂ ਸਹੇਲੀ ਨਾਲ ਫੋਨ ਤੇ ਗੱਲਾਂ। ਨਾਜੂ ਨੂੰ ਚੀਜੀ ਮਿਲ ਗਈ?
ਉੱਥੇ ਮੈਂ ਕੰਮ ਕਰਨ ਗਿਆ, ਇਹਨੂੰ ਪਾਣੀ ਦੇ ਦਿਓ।
ਇਹਨੂੰ ਪਾਣੀ ਬਸ ਪੀ ਲਿਆ ਤਾਂ ਬਸ ਉਹ ਖਾ ਲੈਂਦੇ, ਰੱਖ ਦੇ, ਬਾਅਦ ਚ ਪਿਆ ਦਾਂਗੇ। ਫੜ ਕੇ ਰੱਖੀ ਇਹਨੂੰ, ਬਾਹਰ ਨਾ ਆਵੇ, ਤਿਲਕ ਜੂਗੀ। ਮੇਰੇ ਘਰ ਵਾਲੇ ਨੂੰ ਪਿਆਸ ਲੱਗੀ ਗਾਇਸ। ਆ ਲੋ ਜਾਨੂ ਪਾਣੀ।
ਹੋ ਗਏ ਸਾਫ, ਚਮਕ ਗਏ।
ਟਾਈਮ ਤਾਂ ਕੁਛ ਵੀ ਨਹੀਂ ਹੋਇਆ ਜੇ ਆਪਾਂ ਦੋ ਜਣੇ ਲੱਗੇ ਹੋਈਏ ਤਾਂ।
ਸ਼ਾਮ ਨੂੰ ਤਾਂ ਧੁੱਪ ਜਾਂਦੇ। ਦੋ ਜਾਣੇ ਐਂਡ ਤੇ ਬੁਲਾਇਆ ਮੈਂ ਤੁਹਾਨੂੰ।
ਹੋਰ
ਪਾਰਕ ਚ ਮੰਮਾ ਮਿੱਟੀ ਲਾ।
ਪਾਰਕ 'ਚ ਗਿਆ ਹੋਣਾ ਉਹ। ਲਓ ਜੀ,
ਹੁਣ ਤਾਂ ਨਹੀਂ ਲੈਣੀ, ਕਿੱਥੋਂ ਜਾਣਾ ਹਜੇ?
ਲੈਣੀਆਂ ਸੌਖੀਆਂ, ਸੰਭਾਲਣੀਆਂ ਔਖੀਆਂ ਬਹੁਤ ਆ ਗੱਡੀਆਂ। ਸਫਾਈ ਰੱਖਣੀ ਔਖੀ ਹੈ। ਹੁਣ ਕਵਰ ਪਾ ਕੇ ਖੜਾ ਦਾਂਗੇ।
ਇੱਕ ਉੱਧਰ ਪਿਆ ਗੁੰਨੂ ਗਮਲਿਆਂ ਕੋਲੇ, ਇੱਕ ਗਮਲਿਆਂ ਕੋਲੇ ਪਿਆ ਉੱਧਰ।
ਕੀ ਚਾਬੀ ਲਿਆਓ।
ਕਹਿੰਦੀ ਜਾਲੀ ਨਹੀਂ ਆ ਤਾਂ ਚਾਬੀ ਮੇਰੀ।
ਮੈਂ ਦੇਖ, ਮੇਰਾ ਟੱਡ ਨਿਕਲਿਆ ਪਿਆ, ਦਿਖਾਵਾਂ?
ਡਿਨਰ ਦਾ ਟਾਈਮ ਹੋ ਗਿਆ ਗਾਇਸ। ਅੱਜ ਆਪਾਂ ਨੇ ਬਣਾਇਆ ਫੇਰ ਪੇਠਾ ਤੇ ਰਾਇਤਾ, ਸਭ ਦੀ ਫੇਵਰੇਟ ਸਬਜ਼ੀ। ਸਵਾਦ ਹੈ ਨਾ ਸਬਜ਼ੀ? ਉਹਨਾਂ ਨੂੰ ਪੁੱਛੋ।
ਯੈਸ ਗਾਇਸ, ਟੇਸਟੀ ਆ।
ਸਾਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ। ਇਹਦੀ ਆਕਾਸ਼ਦੀਪ ਮੈਡਮ ਨੂੰ ਮਾੜਾ ਜਿਹਾ ਨੋਟਿਸ ਕਰਾ ਕੇ ਆਈ। ਨਹੀਂ, ਮੈਡਮ ਦੇ ਨਾਂ ਤੇ ਸਹੀ ਹੈ ਬਸ। ਸੈਬੂ ਦਾ ਸਾਡਾ ਏਡਾ ਗੁੱਡ ਬੱਚਾ, ਸਾਰੀਆਂ ਸਬਜ਼ੀਆਂ ਖਾ ਲੈਂਦਾ। ਫੇਰ ਹੀ ਗੇਮ 'ਚ ਪਾਵਾਂਗੇ।
ਇੱਕ ਸਬਜ਼ੀ ਨਹੀਂ ਖਾਣਾ ਬਸ।
ਤੇ ਰੋਜ਼ ਇੱਕ ਹੀ ਹੁੰਦੀ ਹੈ।
ਆ ਇੰਨਾ ਮੋਟਾ ਹੋ ਗਿਆ ਮੇਰਾ ਕੁੱਤਾ।
ਇਹ ਸਾਡੇ ਰੋਟੀਆਂ ਦੇ ਡੱਬੇ ਤੇ ਰੱਖਿਆ ਕੁੱਤਾ।
ਰੋਟੀਆਂ ਖਾਂਦਾ। ਦੇਖੋ, ਇੰਨਾ ਪਾਰ ਕਰਤਾ ਹੈ ਜੋ।
ਯੂਨੀਕੌਰਨ ਹੈ ਡੋਗੀ ਥੋੜਾ।
ਹਾਂ, ਓਏ ਦਹੀਂ ਚ ਡਿੱਗ।
ਡੌਗ ਯੂਨੀਕੌਰਨ ਡੌਗ ਹੈ, ਯੂਨੀਕੌਰਨ ਡੌਗ ਹੈ।
ਚੱਲ ਉਧਰ ਮੂੰਹ ਕਰ, ਇਹ ਇੱਥੋਂ ਫੜਿਆ ਜਾਂਦਾ ਹੈ।
ਮੇਰਾ ਦੇਖੋ। ਇਹ ਸ਼ਰਟ।
ਚਲੋ ਗਾਇਸ, ਗੁੱਡ ਨਾਈਟ। ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ, ਰੋਟੀ ਖਾ ਲਈਏ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਵਲੌਗ? ਜੇ ਤੁਹਾਨੂੰ ਰੋਜ਼ ਵਲੌਗ ਚਾਹੀਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਰਾ ਦੇਖੋ ਡੈਡੀ, ਇਹ ਵੇਖੋ ਬੇਟਾ। ਗਾਇਸ, ਇਹਦੀ ਮੁੰਡੀ ਕਿੰਨੀ ਪਤਲੀ ਹੈ, ਉਹ ਦੇਖੋ। ਮੇਰੇ ਤੱਕ।
Bye bye.
Guys, ਕਿੰਨੀ ਪਤਲੀ ਮੁੰਡੀ ਹੈ ਨਾ, ਹੈ ਨਾ ਗਾਇਸ?
ਉਹ ਵੀ ਟਾਈਮ ਕਰ ਦੋ ਬਸ। ਇਹ ਖਾਂਦਾ ਪੀਂਦਾ ਨਹੀਂ ਕੁਝ।
ਐਵੇਂ ਐਵੇਂ।